Cook with Jasvir channel, ਚੰਗਾ ਭੋਜਨ ਬਣਾਈਏ, ਚੰਗਾ ਖਾਈਏ, ਇਹ ਸੰਦੇਸ਼ ਆ ਜਿਹੜਾ ਆਪਾਂ ਘਰ ਘਰ ਪਹੁੰਚਾਈਏ।
ਰਾਤ ਦੇ 10:45 ਵਜੇ ਆਪਣੇ ਘਰ ਦੇ ਬਾਹਰ ਦਾ ਦ੍ਰਿਸ਼ ਰਾਤ ਦਾ ਕੁਝ ਐਦਾਂ ਦਾ।
19 ਮਾਰਚ, ਦਿਨ ਬੁੱਧਵਾਰ, ਰਾਤ ਦਾ 11:15 ਵਜੇ ਦਾ ਸਮਾਂ। ਸਤਿ ਸ਼੍ਰੀ ਅਕਾਲ, ਮੈਂ ਜਸਵੀਰ ਕੌਰ ਹਾਜ਼ਰ ਹੋ ਗਈ ਹਾਂ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਤੇ ਆਪਣੇ ਬਜ਼ੁਰਗਾਂ ਵਾਸਤੇ ਕੁਕਿੰਗ ਕਰਨ ਲਈ, ਹੈਲਦੀ ਕੁਕਿੰਗ ਕਰਨ ਲਈ। ਤੰਦਰੁਸਤੀ ਦਾ ਰਾਜ਼, ਚੰਗਾ ਬਣਾਇਆ, ਚੰਗੀ ਤਰ੍ਹਾਂ ਪਕਾਇਆ ਭੋਜਨ। ਆਪਾਂ ਨੇ ਤੰਦਰੁਸਤ ਰਹਿਣਾ ਹੈ। ਆਪਣੀ ਪਹਿਲੀ ਵੀਡੀਓ ਲੈ ਕੇ ਹਾਜ਼ਰ ਹਾਂ। ਪਹਿਲੀ ਵੀਡੀਓ ਸ਼ੁਰੂ ਕਰਨੀ ਆ ਆਪਾਂ ਨੇ ਕੁਝ ਮਿੱਠਾ ਬਣਾ ਕੇ। ਸਮਾਂ ਨਾ ਜ਼ਾਇਆ ਕਰਦੇ ਹੋਏ ਆਪਾਂ ਵੀਡੀਓ ਕਰੀਏ ਸ਼ੁਰੂ, ਬਣਾਈਏ ਪ੍ਰਸ਼ਾਦ। Cook with Jasvir channel, video ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਤਾਂ ਕਿ ਤੁਹਾਡੀਆਂ ਦੁਆਵਾਂ ਦੀ ਲੋੜ ਆ, ਤਾਂ ਕਿ ਮੈਂ ਇਸ ਚੈਨਲ ਤੇ ਸਫਲ ਹੋ ਸਕਾਂ। ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਇੰਗਰੀਡੀਐਂਟਸ ਦੀ ਲੋੜ ਆ।
ਬਰਾਬਰ ਮਾਤਰਾ ਵਿੱਚ ਪ੍ਰਸ਼ਾਦ ਬਣਾਉਣ ਲਈ ਚੀਨੀ, ਘਿਓ ਤੇ ਆਟਾ ਲੈ ਲਿਆ। ਹੋ ਸਕੇ ਤਾਂ ਪ੍ਰਸ਼ਾਦ ਬਣਾਉਂਦੇ ਸਤਨਾਮ ਵਾਹਿਗੁਰੂ ਦਾ ਜਾਪ ਜਾਂ ਜਪਜੀ ਸਾਹਿਬ ਦਾ ਪਾਠ ਕਰ ਸਕਦੇ ਆ। ਦੇਖੋ, ਪਾਣੀ ਉਬਲ ਰਿਹਾ ਹੈ। ਕੜਾਹੀ ਮੈਂ ਬਿਲਕੁਲ ਘੱਟ ਆਂਚ ਤੇ ਧਰ ਲਈ ਤੇ ਹੁਣ ਮੈਂ ਪਾ ਲਿਆ ਘਿਓ। ਘਿਓ ਨੂੰ ਪਿਘਲਣ ਤੋਂ ਬਾਅਦ ਆਟਾ ਆਪਾਂ ਨੇ ਪਾ ਲਿਆ। ਬਿਲਕੁਲ ਮੱਧਮ ਆਂਚ ਤੇ ਐਦਾਂ ਹਿਲਾਈ ਜਾਣਾ ਤਾਂ ਕਿ ਇਹਦੇ ਵਿੱਚ ਗੱਠਾਂ ਨਾ ਰਹਿਣ। ਬਹੁਤ ਪਿਆਰ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆਪਾਂ ਪ੍ਰਸ਼ਾਦ ਬਣਾ ਸਕਦੇ ਹਾਂ। ਬਹੁਤ ਵਧੀਆ ਬਣਦਾ ਹੈ। ਬਿਲਕੁਲ ਬਰਾਊਨ ਕਰ ਲੈਣਾ, ਖੁਸ਼ਬੂ ਜਦ ਆਉਣ ਲੱਗ ਜਵੇ, ਉਬਲਦਾ ਉਬਲਦਾ ਪਾਣੀ ਆ ਜਿਹੜਾ ਆਪਾਂ ਨੇ ਇਹਦੇ ਵਿੱਚ ਪਾਉਣਾ, ਠੰਡਾ ਪਾਣੀ ਬਿਲਕੁਲ ਨਹੀਂ ਪਾਉਣਾ। ਤੇ ਐਦਾਂ ਕਰਕੇ ਆਪਾਂ ਨੇ ਪਾ ਲਈ ਚੀਨੀ, ਕਿਉਂਕਿ ਮੇਰੇ ਪ੍ਰਸ਼ਾਦ ਬਣਾਉਂਦੇ ਹੋਏ ਇੰਨੀ ਸੋਹਣੀ ਖੁਸ਼ਬੂ ਸਾਰੇ ਘਰ ਵਿੱਚ ਫੈਲ ਗਈ ਸੀ। ਤੇ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਐਦਾਂ ਪਾਣੀ ਪਾਉਣਾ ਹੈ ਤੇ ਨਾਲ ਦੀ ਨਾਲ ਹਿਲਾਈ ਜਾਣਾ, ਹੱਥ ਨਹੀਂ ਖੜਨਾ ਚਾਹੀਦਾ ਆਪਣਾ, ਨਹੀਂ ਫਿਰ ਗੱਠਾਂ ਬਣ ਜਾਂਦੀਆਂ। ਜਿਹੜਾ ਪ੍ਰਸ਼ਾਦ ਆਪਣਾ ਕੱਚਾ ਰਹਿ ਜਾਂਦਾ ਨਾ, ਉਹ ਕੜਾਹੀ ਦੇ ਨਾਲ ਲੱਗੀ ਜਾਂਦਾ ਹੁੰਦਾ। ਪ੍ਰਸ਼ਾਦ ਦੀ ਇਹੀ ਪਹਿਚਾਣ ਆ, ਕੜਾਹੀ ਦੇ ਨਾਲ ਨਹੀਂ ਲੱਗਦਾ। ਥੋੜ੍ਹਾ ਜਿਹਾ ਪਿੱਛੇ ਤੋਂ ਘਿਓ ਆ ਜਿਹੜਾ ਪਾਉਣਾ ਚਾਹੀਦਾ। ਇਹ ਬਹੁਤ ਸੋਹਣਾ ਬਣਾਉਂਦਾ। ਤੇ ਦੇਖੋ ਕਿੰਨਾ ਚੋਕਲੇਟੀ ਕਲਰ ਆ ਜਿਹੜਾ ਪ੍ਰਸ਼ਾਦ, ਕਿਉਂਕਿ ਆਟਾ ਹੈ ਜਿਹੜਾ ਬਹੁਤ ਵਧੀਆ, ਬਹੁਤ ਵਧੀਆ ਤਰ੍ਹਾਂ ਬਣ ਗਿਆ ਸੀ। ਆਪਣਾ ਪ੍ਰਸ਼ਾਦ ਬਣ ਕੇ ਤਿਆਰ ਆ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ ਤੇ ਕਮੈਂਟਸ ਵਿੱਚ ਜ਼ਰੂਰ ਦੱਸਣਾ ਹੈ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। I hope ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਆਪਾਂ ਕਿਸੇ ਹੋਰ ਡਿਸ਼ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।